ਪੰਜਾਬੀ ਇੰਡਸਟਰੀ ਦੀ ਵੱਡੀ ਨਹੀਂ ਸਭ ਤੋਂ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜੋ ਜੁੜੀ ਹੈ diljit dosanjh ਦੇ ਨਾਲ, ਜੋ ਕਿ ਅੱਜ ਦੀ ਘੜੀ ਵਿੱਚ ਪੰਜਾਬੀ ਇੰਡਸਟਰੀ ਦੇ ਕਿੰਗ ਨੇ ਤੇ ਉਹ ਜਿੱਥੇ ਵੀ ਜਾਂਦੇ ਨੇ ਝੰਡੇ ਗੱਡ ਕੇ ਆਉਂਦੇ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਹੁਣ ਬਾਲੀਵੁੱਡ ਦੇ ਵੱਡੇ ਵੱਡੇ ਸਟਾਰਾਂ ਨੇ ਵੀ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨਾਲ ਕੋਲੈਬੋਰੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਵੇਂ ਏਪੀ ਢਿੱਲੋਂ ਦੇ ਗਾਣੇ ਵਿੱਚ ਸਲਮਾਨ ਖਾਨ ਨੇ ਫੀਚਰਿੰਗ ਕੀਤੀ ਸੀ ਤੇ ਹਾਲ ਹੀ ਵਿੱਚ ਆਏ ਅੰਮ੍ਰਿਤ ਮਾਨ ਦੇ ਗਾਣੇ ਵਿੱਚ ਸੰਜੇ ਦੱਤ ਨੇ ਫੀਚਰਿੰਗ ਕੀਤੀ ਹੈ। ਤੇ ਹੁਣ diljit dosanjh ਵੀ ਬਾਲੀਵੁੱਡ ਦੇ ਸਭ ਤੋਂ ਮਸ਼ਹੂਰ ਕਲਾਕਾਰ Shah Rukh Khan ਨਾਲ don Song ਦਾ ਵੱਡਾ ਪ੍ਰੋਜੈਕਟ ਲੈ ਕੇ ਆਉਣਗੇ, ਜਿਸ ਦਾ ਅੰਦਾਜ਼ਾ ਤੁਸੀਂ diljit dosanjh ਵੱਲੋਂ ਇੰਸਟਾਗ੍ਰਾਮ ਤੇ ਸਾਂਝੀ ਕੀਤੀ ਸਟੋਰੀ ਪੋਸਟਾਂ ਤੋਂ ਲਗਾ ਸਕਦੇ ਹੋ, ਜਿਸ ਵਿੱਚ diljit dosanjh ਨੇ Shah Rukh Khan ਨੂੰ ਟੈਗ ਕਰਦੇ ਹੋਏ ਲਿਖਿਆ, ਅਗਰ ਸਬਸੇ ਉੱਪਰ ਟਿਕਣਾ ਹੈ ਤਾਂ ਮਾਂ ਕੀ ਦੁਆ ਚਾਹੀਏ, one and only king I am Shahrukh, surprise any time. ਇਸ ਦੇ ਨਾਲ ਹੀ diljit dosanjh ਨੇ ਜਤਿੰਦਰ ਜੈਂਤੀਪੁਰ, ਰਾਹੁਲ ਦੱਤਾ ਫਿਲਮਜ਼ ਨੂੰ ਵੀ ਆਪਣੀ ਪੋਸਟ ਵਿੱਚ ਮੈਂਸ਼ਨ ਕੀਤਾ ਹੈ ਅਤੇ ਰਾਹੁਲ ਦੱਤਾ ਦੀਆਂ ਸਟੋਰੀਆਂ ਵੇਖਣ ਤੋਂ ਬਾਅਦ ਇਸ ਗੱਲ ਤੇ ਪੱਕੀ ਮੋਹਰ ਲੱਗ ਜਾਂਦੀ ਹੈ ਕਿ ਜਲਦ ਹੀ ਤੁਹਾਨੂੰ diljit dosanjh, Shah Rukh Khan ਤੇ ਰਾਹੁਲ ਦੱਤਾ ਦਾ ਨਵਾਂ Song ਦੇਖਣ ਨੂੰ ਮਿਲੂਗਾ ਅਤੇ Song ਦਾ ਟੀਜ਼ਰ ਵੀ ਰਿਲੀਜ਼ ਹੋ ਚੁੱਕਿਆ ਹੈ, ਜਿਸ ਵਿੱਚ ਤੁਹਾਨੂੰ Shah Rukh Khan ਦੀ ਆਵਾਜ਼ ਦੀ ਆਓ ਛੋਟੀ ਜਿਹੀ ਕਲਿੱਪ ਸੁਣਾਉਂਦੇ ਹਾਂ।
पुरानी कहावत है कि सबसे ऊपर जाना है तो बहुत सारी मेहनत चाहिए।
ਅਤੇ ਇਸ ਦੇ ਨਾਲ ਹੀ diljit dosanjh ਦੇ ਨਾਲ ਜੁੜੀ ਇੱਕ ਹੋਰ ਵੱਡੀ ਅਪਡੇਟ ਤੁਹਾਡੇ ਸਾਹਮਣੇ ਹਾਜ਼ਰ ਕਰਦੇ ਹਾਂ ਕਿ ਚੌਦਾਂ ਦਸੰਬਰ ਨੂੰ diljit dosanjh ਦਾ ਚੰਡੀਗੜ੍ਹ ਦੇ ਵਿੱਚ ਲਾਈਵ ਸ਼ੋਅ ਲੱਗਣ ਜਾ ਰਿਹਾ ਹੈ, ਜਿਸ ਤੋਂ ਪਹਿਲਾਂ ਚੰਡੀਗੜ੍ਹ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਨੇ diljit dosanjh ਨੂੰ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ, ਜਿਸ ਵਿੱਚ ਉਹਨਾਂ ਨੇ ਕਿਹਾ ਕਿ diljit dosanjh ਆਪਣੇ ਲਾਈਵ ਸ਼ੋਅ ਵਿੱਚ ਪਟਿਆਲਾ ਪੈਗ ਜਾਂ ਪੰਜ ਤਾਰਾ ਠੇਕੇ ਗਾਣੇ ਨੂੰ ਤੋੜ ਮਰੋੜ ਕੇ ਨਾ ਪੇਸ਼ ਕਰਨ ਅਤੇ ਨਾਲ ਹੀ ਕਿਹਾ ਗਿਆ ਹੈ ਕਿ ਬੱਚਿਆਂ ਨੂੰ ਸਟੇਜ ਤੇ ਨਾ ਸੱਦਿਆ ਜਾਵੇ, ਜਿਸ ਦੀਆਂ ਹਦਾਇਤਾਂ diljit dosanjh ਨੂੰ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋ ਚੰਡੀਗੜ੍ਹ ਸ਼ੋਅ ਤੋਂ ਪਹਿਲਾਂ diljit dosanjh ਨੂੰ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤੁਹਾਡੇ ਇਸ ਸਭ ਦੇ ਬਾਰੇ ਕੀ ਵਿਚਾਰ ਨੇ, ਇਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਕੇ ਜਾਇਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd ਚੈਨਲ ਦੇ ਨਾਲ। ਧੰਨਵਾਦ।